ਤੂੰ ਬਹਿ ਜਾਂਦਾ ਗਾ ਬਾਪੂ?
ਹੈਂ?
ਤੂੰ ਬਹਿ ਜਾਂਦਾ ਗਾ? ਤੂੰ ਕਾਹਨੂੰ ਉੱਠ ਖੜਿਆ?
ਉਹ ਮੈਂ ਗੇੜਾ ਜਿਹਾ ਲੈ ਕੇ ਆਉਣਾ ਇੱਧਰ ਪਿੰਡ ਕਣੀ।
ਉਹ ਤੂੰ ਬਹਿ ਜਾ, ਤੇਰਾ ਤੁਰਿਆ ਨਾ ਜਾਂਦਾ ਨੀ। ਜਦੋਂ ਤੂੰ ਪਿੰਡ ਪਹੁੰਚੇਗਾ ਉਦੋਂ ਨੂੰ ਆਥਣ ਹੋ ਜੂ, ਉਧਰੋਂ ਤੁਰਨ ਦਾ ਟਾਈਮ ਹੋ ਜੂ।
ਕਿਵੇਂ?
ਮਾਂ ਜਦੋਂ ਨੂੰ ਤੂੰ ਪਿੰਡ ਪਹੁੰਚੇਗਾ ਆਥਣ ਹੋ ਜੂ।
ਉਹ ਪੈਸੇ ਲੈ ਕੇ ਆਉਣੀ ਆ।
ਉਹ ਤੂੰ ਕਿਹੜੀ ਲਏਗਾ? ਮਾਪੇ ਲਿਆਉਂ।
ਅਸੀਂ ਲੈ ਕੇ ਆਉਣੀ ਆ ਪੁੱਤ।
ਕਿੰਨੀ ਆਉਂਦੀ ਆ?
300।
ਉਹ ਤੂੰ ਲੈ ਲਈ ਮੈਥੋਂ। ਮੁੜ ਚੱਲ, ਮੁੜ ਚੱਲ, ਆ ਜਾ ਆ ਜਾ ਆ ਜਾ, ਤੂੰ ਲੈ ਲਈ ਮੈਥੋਂ, ਆ ਜਾ। ਜਦੋਂ ਨੂੰ ਤੂੰ ਪਿੰਡ ਜਾਏਗਾ ਉਦੋਂ ਨੂੰ ਪੁਲਿਸ ਵਾਲੇ ਵਗ ਜਾਣਗੇ।
ਇਹ ਕਿਹਨੂੰ ਲਾਇਆ ਫੋਨ?
ਹੈਂ?
ਕਿਹਨੂੰ ਲਾ ਲਿਆ?
ਕਿਸੇ ਨੂੰ ਨਹੀਂ ਲਾਇਆ, ਮੂਵੀ ਲਾਉਣਾ ਤੇਰੀ।
ਹੋਰ
ਤੇਰੀਆਂ ਫੋਟੋਆਂ ਸਾਂਭ ਕੇ ਰੱਖਿਆ ਕਰੂੰ ਮੈਂ।
ਕੰਦਰਾ।
ਤੇਰੀਆਂ ਫੋਟੋਆਂ ਸਾਂਭ ਕੇ ਰੱਖਿਆ ਕਰੂੰ ਮੋਬਾਈਲ 'ਚ।
ਵਾਹ, ਉਹ ਜਦੋਂ ਮਰ ਗਏ ਫਿਰ ਦੇਖ ਲਿਆ ਕਰੀ।
ਹਾਂ, ਉਦੋਂ ਦੇਖਿਆ ਕਰਾਂਗੇ।
ਹਾਂ।
ਬਹਿ ਜਾ ਬਹਿ ਜਾ।
ਹੋ ਗਈ ਉਹ ਜਾਣ, ਉਹ ਮੇਰਾ ਮਾਲਕਾ।
ਬਹਿ ਜਾ ਬਹਿ ਜਾ। ਮੂੰਹ ਹੱਥ ਧੋਏਗਾ?
ਹੈ?
ਮੂੰਹ ਹੱਥ ਧੋਏਗਾ?
ਹਾਂ, ਨਾ ਆਵਾਂਗੇ ਬਈ।
ਹੈਂ?
ਨਾ ਆਵਾਂਗੇ।
ਤੂੰ ਕਿਹੜਾ ਨਹਾਏਗਾ? ਤੂੰ ਨਾ ਚੱਲ ਜੀ ਕਿਤੇ, ਤੂੰ ਮੂੰਹ ਹੱਥ ਧੋ ਕੇ ਪਰਾਂ ਪੈ ਜਾ।
ਦਮ ਚੜਦਾ ਮੇਰਾ ਇਹ।
ਬਹੁ ਗਾਂ ਦੀ ਤੂੰ ਮੈਰਾਥਨ ਲਾ ਕੇ ਆਏਗਾ, ਇੱਥੋਂ ਤੁਰ ਕੇ ਇੱਥੋਂ ਮੁੜਿਆ ਆਇਆ, ਦਮ ਚੜ ਗਿਆ ਤੇਰਾ।
ਹੁਣ ਸਰੀਰ ਦੇ ਹਿਸਾਬ ਨਾਲ ਹੈ ਨਾ, ਉਹ ਤੇਰੇ ਵਰਗੇ ਵੀ ਰੋਆ ਵੀ ਵਾਰ ਵਗ ਜਾਂਦੇ ਸੀ।
ਪਹਿਲਾਂ ਹੈ ਬਾਪੂ, ਤੂੰ ਪਹਿਲਵਾਨੀ ਕਰਦਾ ਹੁੰਦਾ ਸੀ ਪਹਿਲਾਂ?
ਬਹੁਤ ਭਲਵਾਨੀ ਬਹੁਤ ਕਰੀ ਆ ਮੈਂ।
ਹੈਂ?
ਉਹ ਤਾਂ ਹੀ ਹੁਣ 95 ਸਾਲ ਦੇ ਹੋ ਗਏ।
ਹਾਂ।
ਹੁਣ ਜ਼ਿਆਦਾ ਉਹ ਕਿੱਥੇ ਰਹਿ ਗਈਆਂ?
ਉਹ ਨਹੀਂ, ਹਾਂ।
ਕੁਛ ਮਰਿਆ ਨੇ ਲੈ ਲਏ, ਕੁਛ ਮਾੜੀ ਲਾਦ ਨੇ ਲੈ ਲਏ।
ਊਂ ਤੇਰਾ ਸਰੀਰ ਦੱਸਦਾ ਵੀ, ਊਂ ਤੇਰਾ ਸਰੀਰ ਦੱਸਦਾ ਵੀ ਤਾਂ ਪਹਿਲਵਾਨੀ ਕਰੀ ਹੋਈ ਹੈ।
ਹਾਂ, ਭਲਵਾਨੀ ਬਹੁਤ ਹੀ ਹੈਗੀ ਸੀ ਮੇਰੀ ਉਦੋਂ।
ਹੈਂ? ਕਬੱਡੀ ਖੇਡੀ?
ਉਹਦਾ ਚਰਚੇ
ਕਬੱਡੀ ਕਬੱਡੀ
ਉਹ ਹੁਣ ਤਾਂ ਗਾਹੀਂ ਖੇਡਾਂਗੇ ਸਿਵਿਆਂ 'ਚ।
ਨਾ ਖੇਡੀ ਤਾਂ ਹੋਊ ਪਹਿਲਾਂ।
ਜਿੱਦਾਂ ਚਾਰ ਮੋਢਿਆਂ ਤੇ ਹੋਏ ਉਦੋਂ ਖੇਡਾਂਗੇ।
ਨਾ ਊਂ ਤਾਂ ਖੇਡੀ ਤਾਂ ਹੋਊ ਮੈਂ ਕਬੱਡੀ ਕਦੇ।
ਹਾਂ, ਕਬੱਡੀ ਬਹੁਤ ਬਹੁਤ ਖੇਡੀ ਆ।
ਤੇਰਾ ਨਾਂ ਕੀ ਤੀ? ਤੇਰਾ ਕੀ ਨਾਂ ਚੱਲਦਾ ਹੁੰਦਾ?
ਜੁੱਪਾ ਤੀ ਉਦੋਂ, ਜੁੱਪਾ ਨਮੋਲ ਵਾਲਾ ਕਹਿੰਦੇ ਹੁੰਦੇ ਮੈਨੂੰ।
ਜੁੰਪਾ। ਅੱਛਾ, ਜੁੰਪਾ।
ਉਦੋਂ ਤਾਂ ਖੈਰ ਹੈਗੀ ਸੀ ਚਰਚਾ।
ਐਂ ਦੱਸ, ਮੈਂ ਜਦੋਂ ਤੂੰ ਜਵਾਨ ਹੁੰਦਾ ਸੀ ਵੀ ਜਦੋਂ ਤੇਰੀ ਗੱਲਬਾਤ ਹੁੰਦੀ ਸੀ ਕਿਸੇ ਨਾਲ?
ਹਾਂ। ਹਾਂ, ਤੇਰਾ ਅਬੇ ਦਾਦੇ ਮੋਏ।
ਹੈਂ? ਸੰਗਦਾ ਕਾਹਨੂੰ ਆ, ਦੱਸ ਦੇ।
ਉਹ ਪੋਤਾ ਖਸਮਾ ਤੂੰ ਮੇਰਾ, ਕੋਈ ਦੋਸਤ ਨਹੀਂ ਉਧਰ ਮਰ।
ਫੇਰ ਕੀ ਲੈ।
ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਪਿਸ਼ਾਬ ਕਰਾਵਾਂ?
ਹੈਂ?
ਪੀਪੀ ਚ ਕਰੇਗਾ?
ਉਹ ਬਸ ਕੁਰਸੀ 'ਚ ਵੱਢ ਕੇ ਦੋ ਮੈਨੂੰ ਹੁਣ ਇੱਕ।
ਹੈਂ? ਅੱਛਾ, ਤੈਨੂੰ ਪੀਪੀ ਵੱਢ ਕੇ ਦੇ ਦਾਂਗੇ ਇੱਥੋਂ।
ਹਾਂ, ਇੱਕ ਕੁਰਸੀ ਮੈਨੂੰ ਲੈਟਰਿੰਗ ਵੇਲੇ ਔਖਾ ਹੁੰਦਾ।
ਅੱਛਾ, ਤੂੰ ਦੂਜੀ ਚ ਬਹਿ ਜਾ ਕਰ।
ਉਹ ਤਾਂ ਅੰਗਰੇਜ਼ੀ 'ਚ ਤਾਂ ਹੁਣ ਕਿੱਥੇ।
ਹੁੰਦਾ ਨਹੀਂ ਇੱਥੇ। ਹੂੰ।
ਚਾਹ ਕਰਵਾਓ ਤੇਰੀ ਮਾਂ ਨੂੰ ਕਹਿ ਚਾਹ।
ਚਾਹ ਚਾਹ ਬਣਾਉਂਦੇ ਨੇਗੇ। ਹਾਂ, ਰੋਟੀ ਖਾ ਲਈ ਤੀ?
ਰੋਟੀ ਖਾ ਲਈ।
ਠੀਕ ਹੈ।
ਉਹਦੇ ਡੰਡਾ ਜਿਹਾ ਸੈੱਟ ਜਿਹਾ ਲਵਾ ਕੇ ਲਿਆਉਣਾ।
ਤੂੰ ਬੈਲੀ ਬੁੱਲੀ ਵੀ ਰਹੇ?
ਵਿਹਲੀ ਰਹਾ, ਉਹਨੂੰ ਪੁੱਛ ਕਲੇਰਾਂ ਵਾਲੇ ਡਾਕਟਰ ਨੂੰ।
ਹਾਂ।
ਉਹ ਦੰਦਾਂ ਦਾ ਸੈੱਟ ਜਿਹਾ ਲਵਾਉਣਾ ਮੈਂ।
ਕਾਹਤੋਂ?
ਉੱਥੇ ਚੱਬੀ ਨਹੀਂ ਜਾਂਦੀ ਫਿਰ।
ਕੀ ਚੱਬਣ ਨੂੰ ਤੂੰ ਮਾੜਾ, ਤੈਨੂੰ ਦਲੀਆ ਦੇ ਦਿਆ ਕਰਾਂ, ਖਾ ਲਿਆ ਕਰ ਤੂੰ।
ਉਹ ਗਾਲਾ ਕਰਨਾ ਪੈਂਦਾ ਮੈਨੂੰ ਫਿਰ।
ਉਹ ਦਲੀਆ ਖਾ ਲਿਆ ਕਰ।
ਐਂ ਕਰ।
ਕੀ ਆ ਓਏ ਇਹ? ਤੈਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ ਓਏ? ਕਾ ਮੰਗ ਲੈਣਾ ਕਨੈਕਟਰ
ਹੈਵੀ ਡਰਾਈਵਰ ਹੈ ਬੰਤ, ਹੈਵੀ ਡਰਾਈਵਰ ਹੈ। ਪੈਰ ਪਰਾ ਕਰ ਹਰਮਨ।
ਤੈ ਬੰਤ ਬੰਤ ਆ ਪਹੀ ਤੇਰੇ ਵਾਸਤੇ ਕਾਲ ਹੈ, ਦੋ ਵਾਰੀ ਤਾਂ ਟੰਗਾ ਤਾਂ ਕਰਤੀ ਐਡੇ ਸਾਰੇ ਨੂੰ। ਮੈਂ ਚਲਾ ਰਿਹਾ, ਮੈਂ ਚਲਾ ਰਿਹਾ। 25 ਦਾ
ਕਿਹੜੇ ਜਗ੍ਹਾ ਕੇ ਕੰਮੀ ਦਾ ਮੂੰਹ ਟਿਕਾ ਦੀ ਮਾਰਤੇ।
ਇਹ ਡੇਗੂ ਹਜੇ ਵੀ ਪਿੱਛੇ ਰੱਖ ਲਾ, ਖੋਦ ਮਾਰੇਗਾ। ਓਏ ਮੋਟਰਸਾਈਕਲ ਹੈ ਫੁੱਦੂ ਹੈ ਬੰਤ ਵਾਲਾ, ਬੰਤ ਵਾਲਾ ਮੋਟਰਸਾਈਕਲ ਫੁੱਦੂ ਹੈ। ਮਾਰ ਵਿੱਚ ਮਾਰ, ਆਉਣ ਦੇ ਆਉਣ ਦੇ। ਉਹ ਡਿੱਗਿਆ, ਕੀ ਡੇਗ ਲਿਆ।
ਲੈ ਬਈ, ਇਹ ਚੋਂ ਲੱਗ ਜੂ ਥੋੜਾ ਜਿਹਾ ਸੀਨ।
ਪੁਲਿਸ ਵਾਲੇ ਭਈਆ। ਓਹੋ
ਕੀ ਡਿੱਗਿਆ ਤੇਰਾ ਵਿੱਚ?
ਆ ਜਾ। ਕੀ ਚੀਜ਼ ਦੇਖ ਰਿਹਾ? ਕੀ ਚੀਜ਼ ਦੇਖਦਾ?
ਉਹ ਚ ਮੱਛੀਆਂ ਸੀ, ਉਹ ਚ ਮੈਂ ਰੋੜਾ ਮਾਰਿਆ, ਸਾਰੀਆਂ ਲੁਕ ਗਈਆਂ।
ਉਹ ਚ ਲੁਕਣੀ ਨੇ ਤਾਂ ਨਿਚਲੇ ਹੱਥ ਕਾਹਨੂੰ ਟੇਕਦੇ ਨੇ ਆਪਣੇ। ਆ ਜਾ
ਲੈ ਫੜ ਪੁੱਤ।
ਲਿਆ ਬੇਟਾ, ਸਾਰਾ ਕੁਝ ਹੀ ਪੜਾਈ ਚੱਲ ਇੱਧਰ। ਆ ਕਾਹਤੋਂ ਲਾ ਰੱਖਿਆ ਆਪਾਂ ਨੇ ਅੱਜ?
ਇਹ ਭਾਈ ਹੋਕਾ ਦਿੱਤਾ ਜਾਂਦਾ ਹੈ ਵੀ ਅਸੀਂ ਭੂਰੇ ਦੇ ਖਿਲਾਫ ਪੂਰਾ ਜੋ ਸਖਤ ਤੋਂ ਸਖਤ
ਹੈਂ ਐ ਐ ਐ ਹੋਕਾ ਮੰਡੀ 'ਚ ਸਪੀਕਰ ਲਾ ਕੇ ਪਿੰਡ 'ਚ ਹੋਕਾ ਦਿੱਤਾ।
ਹੈ। ਹਾਂ, ਵੀ ਮੇਰਾ ਸਾਥ ਦਿਓ ਪਿੰਡ ਵਾਲਿਓ, ਤਾਂ ਆਪਾਂ ਇਨਸਾਫ ਲੈ ਕੇ ਉੱਠੀਏ ਉੱਠੀਏ।
ਕਾ ਕੀ ਹੋਕਾ ਦਿੱਤਾ? ਹਾਂ ਅੱਛਾ ਆ ਯਾਰ ਤੇਰੀ ਵਧੀਆ ਜਾਗਰੂਕ ਕਰਦਾ ਤੂੰ ਲੋਕਾਂ ਨੂੰ।
ਮੈਂ ਬਹੁਤ ਵਧੀਆ ਜਾਗਰੂਕ ਕੰਮ ਕਰ ਰਿਹਾ, ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਮੈਂ ਕਾਮਯਾਬ ਕਰ ਰਿਹਾ,
ਆਹ ਕੰਮ ਵਧੀਆ ਛੇੜਿਆ ਤੂੰ। ਇਹ ਤਾਂ ਤੂੰ ਕਿਸੇ ਦੇ ਖਿਲਾਫ ਬੋਲ ਰਿਹਾ ਕਿਸੇ ਬੰਦੇ ਦੇ।
ਮੋਟੀਵੇਸ਼ਨ ਕਰ ਰਿਹਾ, ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਸੁਣੇ, ਕੰਨਾਂ 'ਚ ਇਹ ਮੇਰੇ ਬੋਲ ਗੂੰਜਣ। ਜਿਹੜੀ ਮੈਂ ਕੋਇਲੀ ਆਵਾਜ਼ ਬੋਲਦਾ ਉਹ ਗੂੰਜੇ ਆਉਣ ਵਾਲੀਆਂ ਪੀੜ੍ਹੀਆਂ ਦੇ ਕੰਨਾਂ ਦੇ ਵਿੱਚ।
ਕਲਾਵਾ ਬੋਲਦਾ ਕੋਲ ਦੀ ਆਵਾਜ਼ ਤੂੰ ਐ ਨੀ।
ਜੋ ਮੈਂ ਕਈ ਵਾਰ ਆਈ ਮੈਂ ਸਰਕਾਰ ਦੇ ਖਿਲਾਫ ਵੀ ਪੂਰਾ ਬੋਲਦਾ।
ਹਾਂ ਕੀ ਬੋਲ ਕੇ ਅੱਜ?
ਅੱਜ ਮੈਂ ਬੋਲਿਆ ਕਿ ਜੋ ਭਰਪੂਰ ਸਿੰਘ ਭੂਰਾ ਜੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ,
ਕਾਹਦੀ ਕਾਰਵਾਈ?
ਜੋ ਉਹ ਕਰ ਰਿਹਾ ਉਹ ਬਹੁਤ ਗਲਤ ਹੀ ਕਰ ਰਿਹਾ ਹੈ। ਮੈਨੂੰ ਜਪਨਾਮ ਡੇਰੇ ਨਹੀਂ ਜਾਣ ਦਿੱਤਾ ਜਾ ਰਿਹਾ, ਮੈਨੂੰ ਗਲਤ ਟੌਟ ਮਾਰੇ ਜਾਂਦੇ ਨੇ ਮੇਰੇ ਜਪਨਾਮ ਪ੍ਰਤੀ।
ਹਾਂ ਹਾਂ ਅੱਛਾ, ਫਿਰ ਤਾਂ ਸਪੀਕਰ ਲਾ ਕੇ ਅੱਜ ਬੇਇੱਜ਼ਤੀ ਕਰੀ ਆ ਮਤਲਬ ਪਿੰਡ 'ਚ ਵੀ ਇਹ ਤੈਨੂੰ ਗਲਤ ਬੋਲਦਾ, ਤੈਨੂੰ ਮਾੜਾ ਵੀ ਤੈਨੂੰ ਮਾੜਾ ਬੋਲਦਾ।
ਮੈਂ ਪੂਰਾ ਨਹੀਂ, ਬੇਇੱਜ਼ਤੀ ਨਹੀਂ, ਅਪੀਲ। ਹਾਂ,
ਅੱਛਾ
ਆਪਾਂ ਕਿਸੇ ਦੀ ਬੇਇੱਜ਼ਤੀ ਨਹੀਂ ਕਰ ਸਕਦੇ, ਅਸੀਂ ਸਿਰਫ ਅਪੀਲ ਕਰ ਸਕਦੇ ਹਾਂ ਹੱਥ।
ਹਾਂ, ਅਪੀਲ ਕਰੀ ਹੈ ਲੋਕਾਂ ਨੂੰ ਜਾਗਰੂਕ ਕਰਿਆ ਵੀ ਐ ਬੋਲਦਾ ਇਹਦੇ ਬੰਦੇ ਦੇ ਨਾਲ ਨਾ ਰਲਿਆ ਕਰੋ।
ਹਾਂ ਹਾਂ, ਵੀ ਇਹਦੇ ਨਾਲ ਨਾ ਕੋਈ ਇਹ ਪੂਰਾ ਸਖਤ
ਆਹ ਤਰੀਕਾ ਸਮਾਨ ਸਾਰਾ ਧਰਿਆ ਹੋਇਆ ਸਾਈਕਲ ਤੇ।
ਹਾਂ ਸਾਰਾ 2000 ਰੁਪਏ ਦਿਹਾੜੀ ਤੇ ਸਾਈਕਲ ਆ ਮੇਰਾ। ਮੈਂ ਆਪਣੀ ਜੇਬ ਤੋਂ ਖਰਚਾ ਕਰਕੇ।
ਬਾਈ ਮੈਂ ਭੈਣ ਦੀ ਹਾਰ ਲੈ ਲਈ ਫਿਰ ਤਾਂ 2000 ਦਿਹਾੜੀ ਨੂੰ।
ਹਾਰਲੇ ਨਹੀਂ, ਇਹਦਾ ਵੀ ਖਰਚਾ ਪੈਂਦਾ ਨਾ ਬਾਈਕ ਦਾ।
ਆ ਸਪੀਕਰਾਂ ਦਾ।
2200 ਯੂਨਿਟ ਮੱਚਦੀ ਇੱਕ ਦਿਨ ਦੀ ਬਿਜਲੀ ਦੀ ਮੇਰੀ।
ਤੂੰ ਤਾਂ ਬੈਟਰੀ ਧਰੀ ਹੋਈ ਐ ਤੇਰੀ ਦਾ।
ਬੈਟਰੀ ਵੀ ਚਾਰਜ, ਬੈਟਰੀ ਵੀ ਚਾਰਜ, ਫਿਰ ਕਰੰਟ ਤੇ ਹੋਈ ਆ ਨਾ।
ਐ ਕਿਹੜਾ ਤੂੰ ਖੰਬੇ ਦੇ ਤਾਰ ਲਾਈ ਫਿਰਦਾ? ਤੇਰੀ 2200 ਯੂਨਿਟ ਕਾਦੀ ਮੱਚ ਗਈ ਹੈ?
ਕਹਾ ਸਰਕਾਰ ਨੂੰ ਤਾਂ 2200 ਦੱਸਿਆ ਜਾਊ।
ਹਾਂ, ਤੂੰ ਘੱਟ ਐ ਚਾਹੇ।
ਹਾਂ,
ਲੈ ਬੰਦਾ ਜਾਂਦਾ ਕਿਉਂ?
ਜੀਰੀ ਦੇ ਮੁੱਦੇ ਨੇ, ਆਪਾਂ ਉਹਨਾਂ ਨੂੰ ਸੁਲਝਾ ਸਕੀਏ।
ਉਹ ਸਭ ਇੱਕ ਹੋ ਗਏ, ਇੱਕ ਸੰਸਾਰ ਹੋ ਗਈ,
ਹਾਂ
ਹਾਂ,
ਹਾਂ ਹਾਂ, ਇਹ ਗੰਦੀਆਂ ਸਰਕਾਰਾਂ ਸਾਡੀ ਜੀਰੀ ਨੂੰ ਨਹੀਂ ਲੈ ਰਹੀਆਂ, ਤਾਂ ਸਾਡੀ ਬੇਨਤੀ ਹੈ ਕਿ
ਕੋਈ ਮੁੱਦਾ ਨਹੀਂ, ਕੋਈ ਕੁਛ ਨਹੀਂ ਹੈ। ਉਹ ਕਾਲ ਲੈ ਕੇ ਦਿਆ। ਹਾਂ,
ਉਹ ਮੰਡੀ 'ਚ ਜਾ ਕੇ ਆਏ, ਗੇੜਾ ਦੇ ਕੇ ਆਏ ਮੰਡੀ 'ਚ।
ਕਿਸਾਨ ਵੀ, ਹਾਂ,
ਉਹ ਦੇਖਿਆ ਨਾ ਮੈਂ ਦੇਖਿਆ।
ਹਾਂ
ਵੀ ਸਾਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਰਾਹਤ ਮਿਲੇ ਤੇ ਸਾਡੀ ਜੀਰੀ ਨਾਲ ਦੀ ਨਾਲ ਖਰੀਦੀ ਜਾਵੇ।
ਹਾਂ
ਹਾਂ, ਕਹਿੰਦਾ ਡੰਡੇ ਲਾ ਲੈਣਗੇ ਦੇਖੋ।
ਹਾਂ, ਮੈਂ ਡੰਡੇ ਲਾਵਾਂਗੇ।
ਇਹ ਤਾਂ ਕੰਜਰਾ ਕੰਮ ਖਰਾਬ ਪਿਆ।
ਆਪਾਂ ਨੂੰ ਤੁਹਾਡੇ ਸਾਥ ਦੀ ਲੋੜ ਹੈ ਵੱਧ ਤੋਂ ਵੱਧ।
ਸਾਥ ਸਭ ਸੰਗਤ ਦੀ ਗੱਲ ਕਰ।
ਹੂੰ।
ਇਹ ਕੰਜਰ ਦੇ ਕਦੇ ਕਿਤੋਂ ਕਿਤੇ ਨਹੀਂ, ਕਦੇ ਕਿਤੋਂ ਕਾਨੂੰ ਲੋਨ ਆਉਣ।
ਹਾਂ, ਇਹ ਤਾਂ ਹੀ ਹੈ।
ਹਾਂ।
ਕਦੇ ਬਿਜਲੀ ਨੂੰ।